ਤੇ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? I hope ਤੁਸੀਂ ਸਾਰੇ ਠੀਕ ਠਾਕ ਹੋ। ਮਿੱਤਰੋ, ਆਪਾਂ ਪੂਰੇ ਠੀਕ ਠਾਕ ਆ ਤੇ ਆਏ ਸੀ ਆਪਾਂ ਮਿੱਟੀ ਲੈਣ ਅੱਜ ਫੇਰ। ਆਪਣੇ ਤਾਂ ਪੂਰੀ ਹੋ ਗਈ ਸੀ, ਜਸ਼ਨ ਦੇ ਨਾਲ ਪਵਾਈ ਜਾਂਦੀ ਸੀ। ਆਪਾਂ ਇੱਕ ਆਪਣਾ ਪ੍ਰੀਤ ਭਰਾਈ ਜਾਂਦੇ ਆ ਤੇ ਆਪਾਂ ਦੂਜਾ ਟਰੈਕਟਰ ਉਹ ਖੜਾ ਤੇ ਬਸ ਭਰ ਗਿਆ ਹੋ ਸਕਦਾ ਥੋੜਾ ਜਿਹਾ ਰਹਿ ਗਿਆ ਹੋਊਗਾ। ਦੇਖੋ ਪਰ ਮਿੱਤਰੋ, ਭਰਾਉਣੇ ਆ ਟਰਾਲਾ, ਆਪਾਂ ਵੀ ਭਰਾਵਾਂਗੇ ਆਪਣਾ ਟੀ-ਰੈਕਸ ਵੀ। ਆਹ ਭਰਾ ਲਿਆ। ਟਿੱਬਾ ਦੇਖੋ ਤੁਸੀਂ, ਟਿੱਬਾ ਹੀ ਟਿੱਬਾ, ਉੱਚਾ ਨੀਵਾਂ ਬਹੁਤ ਆ। ਦੇਖੋ ਮਿੱਤਰੋ, ਫਿਰ ਹੁਣ ਦੇਖੋ, ਫਿਰ ਚੈੱਕ ਕਰੋ ਤੁਸੀਂ ਵੀਡੀਓ। ਆਪਣੀ ਟਰਾਲੀ ਭਰਨ ਲੱਗ ਗਿਆ ਨਾ ਤੇ ਉਹ ਭਰ ਕੇ ਠੱਲਤਾ ਉੱਥੇ ਟਰੈਕਟਰ ਆਪਣੇ ਵਾਲਾ ਪ੍ਰੀਤ। ਤੇ ਮਸ਼ੀਨ ਜੀ ਜ਼ੋਰ ਬਹੁਤ ਲਵਾਉਂਦੀ ਹੁੰਦੀ ਆ ਮਿੱਟੀ ਵਾਲੀ ਤਾਂ। ਟਰੈਕਟਰ ਦੇਖੋ ਤੁਸੀਂ ਕਿਹੜਾ ਫਿਰ 911 ਇੱਧਰ ਵੀ। ਚਲੋ, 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 ਚਲੋ। ਦੇਖੋ ਮਿੱਤਰੋ, ਫਿਰ ਇਹ ਉਹ ਤਾਂ ਬਸ ਰੋਕਤਾ ਉੱਥੇ ਕੇਰਾਂ ਤੇ ਆ ਭਰਾ ਕੇ ਇਕੱਠੇ ਹੀ ਚੱਲਾਂਗੇ ਫਿਰ ਨਾਲ, ਇਕੱਠੇ ਜਾਵਾਂਗੇ। ਹੁਣ ਅਲੱਗ ਅਲੱਗ ਕਿੱਧਰ ਜਾਵਾਂਗੇ ਆਪਾਂ, ਕਿਉਂਕਿ ਵੀ ਜੇ ਇਹਦਾ ਅਗਲਾ ਗੇੜਾ ਲਿਆਉਣਾ ਹੁੰਦਾ ਫੇਰ ਤਾਂ ਭਾਵੇਂ ਜਾ ਵੜਦੇ ਹੋ, ਪਰ ਆਪਾਂ ਜਦੋਂ ਅਗਲਾ ਗੇੜਾ ਹੀ ਨਹੀਂ ਲਿਆਉਣਾ, ਕੱਲ ਲਾਉਣੇ ਬਾਕੀ ਗੇੜੇ। ਦੇਖੋ ਪਰ ਬਣਦੀ ਆ ਗੱਲ ਪੂਰੀ ਟਰੈਕਟਰ ਦੀ ਆਪਣੇ ਦੀ। 911 ਆਵਾਜ਼ ਬਾਹਲੀ ਕਰਦਾ, ਆਪਣੇ ਟਰੈਕਟਰ ਦੀ ਤਾਂ ਆਵਾਜ਼ ਨਹੀਂ ਸੁਣਦੀ। ਚਰ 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 ਚਰ, ਇਹ ਤਾਂ ਨਹੀਂ ਸੁਣਦੀ। ਦੇਖੋ ਮਿੱਤਰੋ ਫਿਰ। ਚੱਲ, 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 ਚੱਲ। ਚਲੋ, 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 ਚੱਲ, ਚੱਲ ਬਈ, ਚੱਲ ਬਈ, ਚੱਲ ਬਈ। ਮਿੱਤਰੋ, ਗੇੜਾ ਇੱਕ ਹੀ ਲੱਗਦਾ ਤੇ ਟਰਾਲਾ ਫੁੱਲ ਹੋ ਜਾਂਦਾ। ਦੇਖੋ ਪਰ।
ਹੈਂ? 25 ਬਾਈ ਆ।
ਦੋ 30 ਬਾਈ ਵਾਲੀ ਲਾਈ ਫਿਰਦੇ ਆ।
25 ਬਾਈ ਆ।
ਚੱਲ ਝੋਟਾ, ਚੱਲ ਝੋਟਾ, ਚੱਲ ਝੋਟਾ, ਚੱਲ ਝੋਟਾ।
ਮਿੱਤਰੋ ਦੇਖੋ ਫਿਰ, ਆ ਹੁਣ ਡਾਲਾ ਖੋਲਦੇ ਆਪਾਂ ਤੇ ਦੋਨੇ ਟਰੈਕਟਰ ਆ ਗਏ। ਆਪਣਾ ਇੱਕ ਟਰੈਕਟਰ ਉਹ ਖੜਾ ਪ੍ਰੀਤ, ਦੂਜਾ ਟਰੈਕਟਰ ਆਹ, ਤੇ ਲਿਫਟ ਚਕਾਉਣੇ ਆਪਾਂ ਫਿਰ ਹੁਣ ਲਾਉਣੇ ਆ। ਇਹਦੇ ਕੁੰਡਾ ਜਿਹਾ ਪਾਉਣ ਵਾਲਾ, ਇਹਦੇ ਕਿੱਲੀ ਹੈ ਨਹੀਂ ਕਿ ਕੁੰਡਾ ਪਾਇਆ ਜਾਂਦਾ ਇੱਥੇ। ਉਹ ਸਰਗੇ ਦਾ ਕੁੰਡਾ ਜਿਹਾ ਬਣਾ ਕੇ ਰੱਖਿਆ ਸੀ ਟਰਾਲੀ ਲਾਉਣ ਵਾਸਤੇ। ਪੈਪ ਕਰ ਦਈਏ ਪਾਸੇ। ਤੇ ਮਿੱਤਰੋ ਹੁਣ ਇਹਨੂੰ ਚੱਕ ਦਿੰਦੇ ਲਿਫਟ ਆਪਾਂ ਇਹਦੀ ਦਾ। ਉਹ ਖੜਾ ਆਪਣਾ ਦੂਜਾ ਟਰੈਕਟਰ।
ਲਹਿੰਦੀ ਨਹੀਂ ਮਿੱਟੀ, ਲਹਿੰਦੀ ਨਹੀਂ। ਕੋਰ ਆ ਰਮਨ, ਇਹ ਕੋਰ ਆ, ਦੂਜੀ ਆ ਕੋਰ ਟਰਾਲੇ 'ਚ ਆ।
ਪਰਲੇ ਪਾਸੇ ਲਾ ਦੇ ਨਾਲ।
ਥੋੜੀ ਰਹਿ ਗਈ ਮਿੱਟੀ ਤਾਂ ਲੈ ਜੂ ਯਾਰ, ਕਿਹੜਾ ਬਾਹਲੀ ਆ, ਥੋੜੀ ਆ। ਬਸ ਲਹਿ ਗਈ। ਕਰਤੀ ਖਾਲੀ ਇਹ ਤਾਂ। ਕੋਰ ਕਿੱਥੇ ਲਾਉਣੀ ਆ ਇਹ? ਇੱਧਰ ਜਨਰੇਟਰ ਖੋਲ੍ਹਿਆ, ਜਨਰੇਟਰ ਖਰਾਬ ਹੋ ਗਿਆ ਆਪਣਾ। ਕਰਿਆ ਵਿਆਹ ਤਾਂ ਵਿਚਾਰਾ ਆਪ। ਚੱਲ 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 ਚੱਲ। ਲੈ ਵੀ ਇਹ ਤਾਂ ਨਿਕਲ ਗਈ, ਹੁਣ ਉਹ ਟਰਾਲੀ ਲਾਉਣੇ ਆ ਬੈਕ। ਡਰਾਈਵਰ ਆਪਣਾ ਘੈਂਟ ਬੈਠਾ, ਬੰਨ੍ਹ ਕੇ ਸਾਫਾ ਸੂਫਾ, ਪੂਰਾ ਤਿਆਰੀ 'ਚ ਹੋਇਆ ਬੈਠਾ ਡਰਾਈਵਰ ਤਾਂ ਵੀ ਆਪਣਾ ਬੈਕ ਲਾਉਣ ਵਾਸਤੇ ਟਰਾਲੀ।
ਹੋਰ ਇੱਥੇ।
ਤੇ ਮਿੱਤਰੋ ਦੇਖੋ ਫਿਰ ਹੁਣ ਟਰਾਲਾ ਆਪਾਂ ਬੈਕ ਲਾਉਣੇ ਆ, ਇਹ ਥੋੜਾ ਜਿਹਾ ਉਧਰ ਨੂੰ ਕਰਕੇ ਬੈਕ ਲਾ ਦਿੰਨੇ ਹੁਣ ਮੋੜ ਲੈ।
ਸਾਨੂੰ ਪਹਿਲਾਂ 500, ਫਿਰ ਹੁਣ ਅਸੀਂ ਤਾਂ ਸਾਰੇ ਇਕੱਠੇ ਰੁਕੇ ਪਏ ਵੀ 300-400 ਚ ਪੈ ਗਿਆ ਵਿੱਚ।
ਚੱਲ ਵੀ, ਚੱਲ ਵੀ, ਚੱਲ ਵੀ, ਜਾਂਦੇ ਬੈਕ ਨੂੰ। ਟਰਾਲਾ ਖੋਲ੍ਹ ਕੇ ਲਿਫਟ ਚੁਕਾ ਕੇ ਵੀ ਲਾਹ ਦਿੰਨੇ ਆ। ਹੁਣ ਚੱਕਦੇ ਆ ਇਹਦੀ ਲਿਫਟ ਆ ਹੋਰ ਆ ਮੋੜਦਾ ਵੇਖੋ ਝੋਟਾ। ਐ ਡਰਾਈਵਰੀ ਚੈੱਕ ਕਰੋ ਫਿਰ। ਐ ਬਹੁਤ ਰੈਲਾ ਮੁੜਦਾ ਟਰਾਲਾ ਚ ਵਜਨ ਬਹੁਤ ਆ।
ਚੱਲ ਬਈ, ਇਹ ਕੋਰ ਆ ਮਿੱਤਰੋ, ਇਹ ਚੜਾਵਾਂਗੇ ਆਪਾਂ ਛੱਤ ਤੇ। ਮਿੱਟੀ ਉੱਥੇ ਛੱਤ ਤੇ ਉਹ ਕਰਨੀ ਹੋਊਗੀ, ਮਤਲਬ ਵੀ ਫਰਸ਼ ਲਾਉਣਾ ਤੇ ਉੱਥੇ ਕੋਰ ਚਾਹੀਦੀ ਸੀ ਮਿੱਤਰੋ ਹਨਾ। ਤੇ ਦੇਖੋ ਫਿਰ ਝਟਕੇ ਮਰਾਉਂਦਾ, ਝਟਕੇ ਹੀ ਝਟਕੇ, ਝਟਕੇ ਹੀ ਝਟਕੇ, ਝਟਕੇ ਮਾਰਦਾ ਟਰੈਕਟਰ ਝਟਕੇ। ਯਾਮਾ। ਦੇਖੋ ਮਿੱਤਰੋ ਫਿਰ। ਐ ਅੱਗਾ ਚੱਕਦਾ ਟਰੈਕਟਰ ਤਾਂ ਪੂਰਾ। ਐ ਐ ਐ ਭਜਾਉਂਗੇ। ਐ ਲੱਤ ਵੇਖੋ ਜਾਂਦੀ ਕਲੱਚ ਕਲੱਚ। ਇਹ ਹੁਣ ਕੰਮ ਨਿਬੜ ਗਿਆ, ਹੁਣ ਆਪਾਂ ਧੋਣੇ ਆ ਟਰੈਕਟਰ ਟਰਾਲਾ। ਪਹਿਲਾਂ ਆਹ ਧੋਵਾਂਗੇ, ਫਿਰ ਦੂਜਾ। ਲਿਫਟ ਚੱਕੀ ਵੀ ਆਪਣੀ ਥੋੜੀ, ਉਧਰ ਤੇ ਹੀ ਦਿਖਾਉਣੇ ਆ ਤੁਹਾਨੂੰ ਮਿੱਤਰੋ। ਦੇਖੋ ਮਿੱਤਰੋ, ਫਿਰ ਵਿੱਚੋਂ ਸਾਫ਼ ਕਰਦੇ ਆਂ ਟਰਾਲਾ।
ਉਹ ਬਾਡੀ ਦੀ ਮਿੱਟੀ ਸੁੱਟੀ ਨਾਲ। ਬਾਡੀ ਦਾ ਉਹ ਵੇਖ ਨੇ।
ਅੱਧੀ ਕਣਕ ਭਰ ਦਾਂਗੇ ਆਪਾਂ ਤਾਂ ਐਂ ਤਾਂ।
ਮਾਰਨ ਵਾਲਾ ਉੱਤੇ। ਲੋੜ ਹੀ ਨਹੀਂ ਮਾਮਾ। ਬਸ ਲੱਥ ਗਿਆ, ਆਹ ਵੇਖ ਲਓ। ਨਹੀਂ, ਕੱਪੜਾ ਵੇਖ। ਥੱਲੇ ਮਾਰਦੇ ਆ, ਪਾਸੇ ਪਾਸੇ ਮਾਰਦੇ ਆ, ਮੂਹਰੇ ਦਾ ਟਰੈਕਟਰ ਦੇ ਪਏ ਆ ਚਿੱਟੇ ਜੇ, ਉਹ ਵੀ ਮਾਰਦੇ ਆ। ਮਾਰਨਾ ਟਰਾਲੇ ਦੇ।
ਲਾਈਟ ਉੱਠ ਗਈ, ਉੱਠ ਗਈ ਲਾਈਟ, ਉੱਠ ਗਈ। ਤੇ ਮਿੱਤਰੋ, ਹੁਣ ਆਪਣਾ ਉੱਧਰ ਖੜਾ ਸੀ ਰੋਟਾਵੇਟਰ ਤੇ ਉਹਦੇ ਆਪਾਂ ਨਟ ਜਿਹੇ ਪਾਉਣੇ ਸੀ। ਆਪਾਂ ਫਾਲਾ ਲਿਆਂਦਾ ਸੀਗਾ, ਮਤਲਬ ਤਵੀ ਹੁੰਦੀ ਹੈ ਜਿਹੜੀ ਰੋਟਾਵੇਟਰ ਦੀ, ਆਪਣੇ ਤੇ ਹੈ ਨਹੀਂ ਸੀਗੀ ਤੇ ਅੱਜ ਲਿਆਂਦੀ ਸੀਗੀ ਕਬਾੜ ਚੋਂ, ਤਵੀ ਲਿਆਂਦੀ ਸੀ ਤੇ ਅੱਜ ਪਾ ਕੇ ਵੇਹਨੇ ਆ। ਆ ਜਾਓ ਮਿੱਤਰੋ, ਫਿਰ ਚੱਲਦੇ ਆ ਉਧਰ ਰੋਟਾਵੇਟਰ ਕੋਲੇ। ਦੇਖੋ ਪੁਰਾਣਾ ਘਰ ਪੁਰਾਣਾ। ਆ ਗਈ ਸੈੱਟ, ਪੂਰੀ ਘੈਂਟ ਬਣ ਗਈ ਤਾਂ।
ਆ ਨਟ ਰਵਾਂ ਕਰਦਾ ਮੈਂ ਆ ਜਾ।
ਤਾਂ
ਇੱਥੇ ਪਾ ਦਿਆਂ, ਕਿੱਲੀ ਕੁਲੀ ਪਾ ਦਿਆਂਗੇ ਇੱਥੇ, ਕੋਈ ਚੱਕਰ।
ਕਰਾਈ ਰਹਿਣ ਦੇ।
ਕਸਿਆ ਤਾਂ ਜਾਊਗਾ ਪਰ ਟਾਈਟ ਕਸਿਆ ਜਾਊਗਾ।
ਚੱਲ ਰਹਿਣ ਦੇ, ਕੋਈ ਨਹੀਂ, ਆਪੇ ਵੇਖਾਂਗੇ। ਬਸ ਐਂ ਵੇਖਣਾ ਮੇਰੇ ਲੱਗ ਗਿਆ ਕਿ ਨਹੀਂ। ਇਹ 'ਚ ਪਿੱਲੀ ਪਾ ਦਿਆਂਗੇ ਤਾਂ ਚੱਕ ਕੇ, ਹਜੇ ਚੱਕਿਆ ਵੀ ਨਹੀਂ ਜਾਣਾ।
ਤਿੱਖੀ ਕਰਨੀ ਸੀ ਜਿਹੜੀ ਆਪਾਂ ਪਹਿਲਾਂ ਤੋਂ ਵੀ।
ਤਿੱਖੀ ਤਾਂ ਥੋੜੀ ਜਿਹੀ ਵੜ ਤੋਂ ਰਹੇ ਚਲਕਣੀ ਨਿਕਲਿਆ ਹੋਊ ਗੱਲ।
ਅੱਛਾ।
ਹਾਂ, ਤਿੱਖੀ ਤਿੱਖੀ ਵਾਲਾ ਛੱਡ। ਆ ਜਾ, ਹੁਣ ਆਪਾਂ ਦਈਏ ਇੱਕ ਵਾਰ ਗੇੜੇ।
ਆ ਬੈੱਡ ਪਿਆ, ਬੈੱਡ ਟਰਾਲੇ ਦਾ।
ਚਾਬੀਆਂ ਚੱਕ ਲਈ ਓਏ।
ਲਿਆਉਣਾ। ਤੇ ਆ ਦੇਖੋ ਮਿੱਟੀ ਕਿਵੇਂ ਜੀ ਆਪਣੀ ਪੱਧਰੀ ਪੱਧਰੀ ਕਰਤੀ ਸੀ ਆਪਾਂ ਉਦਣ ਲਾ ਕੇ ਕਰਾਇਆ ਬੈਕ ਪੁੱਠਾ ਕਰਾਇਆ ਹੈ ਕਿ ਦੇਖੋ ਫਿਰ।
ਗਗਨ ਨੂੰ।
ਤੇ ਮਿੱਤਰੋ, ਜੇ ਅੱਜ ਦਾ ਬਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਮਿੱਤਰੋ।